ਤੇ ਕੰਮ ਵੀ ਬੜਾ ਹੀ ਸਿੰਪਲ ਆ, ਕੰਮ ਕੁਝ ਨਹੀਂ ਆ, ਉਹਨਾਂ ਦੇ ਹੀ ਪ੍ਰੋਡਕਟ ਹੈ ਜਿਹੜੇ ਸਾਹਮਣੇ Meesho ਦੇ ਉੱਪਰ, ਉਹ ਖਰੀਦਣੇ ਆ, ਉੱਥੇ ਹੀ ਵੈਬਸਾਈਟ ਤੇ ਹੀ ਖਰੀਦ ਕੇ ਕੁਝ ਮਿੰਟਾਂ ਬਾਅਦ ਵੈਬਸਾਈਟ ਤੇ ਹੀ ਵੇਚ ਦੇਣੇ ਆ। ਤੁਸੀਂ ਜੋ ਵੀ ਆਰਡਰ ਲਾਓਗੇ ਉਹ ਤੁਹਾਡਾ ਵੈਬਸਾਈਟ ਤੇ ਹੀ ਵਿਕ ਜਾਏਗਾ। ਕਮਿਸ਼ਨ ਦੇ ਤੌਰ ਤੇ ਤੁਹਾਨੂੰ ਅੱਸੀ ਰੁਪਈਏ ਮਿਲਦੇ ਆ ਤੇ ਜਿਹੜੇ ਤੁਹਾਡੇ ਅੱਸੀ ਰੁਪਈਏ ਆ ਤੇ ਪਲੱਸ ਬਾਕੀ ਦੇ ਸਾਰੇ ਰੁਪਈਏ ਉਹ ਇਸ ਵੈਬਸਾਈਟ ਦੇ ਵਿੱਚ ਜਦੋਂ ਤੁਹਾਡਾ ਅਕਾਊਂਟ ਬਣਦਾ ਉਹਦੇ ਵਿੱਚ ਰਹਿੰਦੇ ਆ। ਹੁਣ ਇਸ ਤਰ੍ਹਾਂ ਕਰ ਕਰਕੇ ਅਗਰ ਤੁਸੀਂ ਰੋਜ਼ ਦੇ ਦਸ ਤੋਂ ਪੰਦਰਾਂ ਪ੍ਰੋਡਕਟ ਉਹਨਾਂ ਦੇ ਪਰਚੇਸ ਕਰਕੇ ਸੈੱਲ ਕਰ ਦਿੰਦੇ ਹੋ ਤਾਂ ਦੇਖੋ ਤੁਹਾਡੀ ਕਮਾਈ ਕਿੱਥੇ ਜਾਂਦੀ ਆ। ਕੀ ਤੁਸੀਂ ਵੀ ਘਰ ਬੈਠੇ ਪੈਸਾ ਕਮਾਉਣਾ ਚਾਹੁੰਦੇ ਹੋ ਸਿਰਫ ਆਪਣੇ ਫੋਨ ਤੇ ਕੰਮ ਕਰਕੇ? ਤੇ ਇਸੇ ਤਰ੍ਹਾਂ ਦਾ ਹੀ ਇੱਕ ਕੰਮ ਅੱਜ ਕੱਲ੍ਹ ਜੋ ਬੜਾ ਵਾਇਰਲ ਹੋ ਰਿਹਾ ਉਹ ਹੈ Meesho ਦੁਆਰਾ ਇੱਕ ਕੰਮ ਕੱਢਿਆ ਗਿਆ, ਜਿਹਦੇ ਵਿੱਚ ਲੋਕ Meesho ਲਈ ਕੰਮ ਕਰਦੇ ਆ ਤੇ ਉਹਦੇ ਵਿੱਚ ਕਿਹਾ ਜਾ ਰਿਹਾ ਕਿ ਲੋਕਾਂ ਨੂੰ ਰੋਜ਼ ਦਾ ਦੋ ਤੋਂ ਤਿੰਨ ਹਜ਼ਾਰ ਰੁਪਈਆ ਬਣ ਰਿਹਾ। ਕੀ ਤੁਸੀਂ ਵੀ ਉਹ ਕੰਮ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਅਤੇ ਜਾਣਨਾ ਚਾਹੁੰਦੇ ਹੋ ਕਿ ਇਹ ਕੰਮ ਅਸਲੀ ਹੈ ਜਾਂ ਨਕਲੀ, ਰੀਅਲ ਹੈ ਜਾਂ ਫੇਕ, ਕਿ ਵਾਕਈ ਇਹਦੇ ਵਿੱਚ ਪੈਸੇ ਬਣਦੇ ਆ? ਤੁਹਾਨੂੰ ਸਾਰੀਆਂ ਗੱਲਾਂ ਮੈਂ ਇਸ ਵੀਡੀਓ ਵਿੱਚ ਦੱਸਾਂਗਾ। ਬਸ ਤੁਸੀਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਅੱਜ ਕੱਲ੍ਹ ਇੱਕ ਜੌਬ ਬੜੀ ਵਾਇਰਲ ਹੋ ਰਹੀ ਹੈ Meesho ਦੀ। ਇਹਦੇ ਵਿੱਚ ਕੀ ਹੁੰਦਾ ਕਿ ਇਹ ਇੰਸਟਾਗ੍ਰਾਮ ਤੋਂ ਤੁਹਾਨੂੰ ਇੱਕ ਵੀਡੀਓ ਦਿਖਦੀ ਹੈ ਜਿਹਦੇ ਵਿੱਚ ਦੱਸਿਆ ਜਾਂਦਾ ਕਿ Meesho ਨੂੰ ਕੁਝ ਲੋਕਾਂ ਦੀ ਜ਼ਰੂਰਤ ਹੈ, ਕੁਝ ਸੈਲਰਸ ਦੀ ਜ਼ਰੂਰਤ ਹੈ, ਕੁਝ ਮੈਨੇਜਰਸ ਦੀ ਜ਼ਰੂਰਤ ਹੈ। ਤੁਸੀਂ ਉਹਨਾਂ ਦੀ ਵੀਡੀਓ ਦੇਖ ਕੇ ਉਹਨਾਂ ਦੇ ਲਿੰਕ ਤੇ ਕਲਿੱਕ ਕਰਦੇ ਹੋ ਤੇ ਫਿਰ ਉਹ ਤੁਹਾਡੇ ਨਾਲ ਗੱਲ ਕਰਦੇ ਨੇ, ਉਹ ਤੁਹਾਨੂੰ ਕੰਮ ਬਾਰੇ ਦੱਸਦੇ ਨੇ ਅਤੇ ਤੁਹਾਨੂੰ ਇੱਕ ਵੈਬਸਾਈਟ ਦੇ ਉੱਪਰ ਲੌਗਇਨ ਕਰਨ ਲਈ ਕਹਿੰਦੇ ਨੇ, ਅਕਾਊਂਟ ਬਣਾਉਣ ਲਈ ਕਹਿੰਦੇ ਆ। ਤੁਸੀਂ ਜਦੋਂ ਲੌਗਇਨ ਕਰਦੇ ਹੋ, ਉੱਤੇ ਅਕਾਊਂਟ ਬਣਾਉਂਦੇ ਹੋ ਆਪਦਾ ਰਜਿਸਟਰ ਕਰਕੇ, ਤਾਂ ਤੁਹਾਡੀ ਫੀਸ ਲੱਗਦੀ ਆ ਸਿਰਫ ਸੌ ਰੁਪਈਆ। ਤੇ ਸੌ ਰੁਪਏ ਦੇ ਵਿੱਚ ਰਜਿਸਟਰ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਸ ਤਰ੍ਹਾਂ ਦਾ ਇੱਕ ਇੰਟਰਫੇਸ ਆ ਜਾਂਦਾ ਅਤੇ ਤੁਸੀਂ ਇੱਥੇ ਹੀ ਉਹ ਕੰਮ ਕਰਨਾ। ਤੇ ਕੰਮ ਵੀ ਬੜਾ ਹੀ ਸਿੰਪਲ ਆ, ਕੰਮ ਕੁਝ ਨਹੀਂ ਆ, ਉਹਨਾਂ ਦੇ ਹੀ ਪ੍ਰੋਡਕਟ ਹੈ ਜਿਹੜੇ ਸਾਹਮਣੇ Meesho ਦੇ ਉੱਪਰ, ਉਹ ਖਰੀਦਣੇ ਆ, ਉੱਥੇ ਹੀ ਵੈਬਸਾਈਟ ਤੇ ਹੀ ਖਰੀਦ ਕੇ ਕੁਝ ਮਿੰਟਾਂ ਬਾਅਦ ਵੈਬਸਾਈਟ ਤੇ ਹੀ ਵੇਚ ਦੇਣੇ ਆ। ਤੁਸੀਂ ਜੋ ਵੀ ਆਰਡਰ ਲਾਓਗੇ ਉਹ ਤੁਹਾਡਾ ਵੈਬਸਾਈਟ ਤੇ ਹੀ ਵਿਕ ਜਾਏਗਾ। ਇਸ ਤਰ੍ਹਾਂ ਕਰਨ ਨਾਲ ਜੋ ਤੁਸੀਂ ਪਰਚੇਸ ਕੀਤਾ ਤੇ ਉਹਤੋਂ ਬਾਅਦ ਤੁਸੀਂ ਉਹ ਸੈੱਲ ਕਰ ਦਿੱਤਾ ਪ੍ਰੋਡਕਟ, ਉਹਦੇ ਵਿੱਚੋਂ ਤੁਹਾਨੂੰ ਕਮਿਸ਼ਨ ਮਿਲਦਾ। ਕਮਿਸ਼ਨ ਦੇ ਤੌਰ ਤੇ ਤੁਹਾਨੂੰ ਅੱਸੀ ਰੁਪਈਏ ਮਿਲਦੇ ਆ ਤੇ ਜਿਹੜੇ ਤੁਹਾਡੇ ਅੱਸੀ ਰੁਪਈਏ ਆ ਤੇ ਪਲੱਸ ਬਾਕੀ ਦੇ ਸਾਰੇ ਰੁਪਈਏ ਉਹ ਇਸ ਵੈਬਸਾਈਟ ਦੇ ਵਿੱਚ ਜਦੋਂ ਤੁਹਾਡਾ ਅਕਾਊਂਟ ਬਣਦਾ ਉਹਦੇ ਵਿੱਚ ਰਹਿੰਦੇ ਆ। ਇਹਨਾਂ ਨੂੰ ਤੁਸੀਂ ਵਿਡਰਾਅਲ ਵੀ ਕਰ ਸਕਦੇ ਹੋ। ਹੁਣ ਇਸ ਤਰ੍ਹਾਂ ਕਰ ਕਰਕੇ ਅਗਰ ਤੁਸੀਂ ਰੋਜ਼ ਦੇ ਦਸ ਤੋਂ ਪੰਦਰਾਂ ਪ੍ਰੋਡਕਟ ਉਹਨਾਂ ਦੇ ਪਰਚੇਸ ਕਰਕੇ ਸੈੱਲ ਕਰ ਦਿੰਦੇ ਹੋ ਤਾਂ ਦੇਖੋ ਤੁਹਾਡੀ ਕਮਾਈ ਕਿੱਥੇ ਜਾਂਦੀ ਆ। ਇਸੇ ਤਰ੍ਹਾਂ ਕਰਕੇ ਬਹੁਤ ਸਾਰੇ ਲੋਕਾਂ ਨੇ ਕੰਮ ਸ਼ੁਰੂ ਕਰ ਦਿੱਤਾ, ਪਰ ਕੀ ਇਹ ਅਸਲੀ ਕੰਮ ਹੈ? ਮੈਂ ਤੁਹਾਡਾ ਦਿਲ ਨਹੀਂ ਤੋੜਨਾ ਚਾਹੁੰਦਾ, ਪਰ ਗੱਲ ਇਹ ਹੈ ਕਿ ਇਹ ਬਿਲਕੁਲ ਫੇਕ ਆ, ਇਹਦੇ ਵਿੱਚ ਨਾ ਫਸੋ। ਆਲਰੇਡੀ ਲੋਕਾਂ ਨੇ ਇਹਦੇ ਵਿੱਚ ਬਹੁਤ ਸਾਰਾ ਪੈਸਾ ਫਸਾ ਰੱਖਿਆ। ਹੁੰਦਾ ਇਦਾਂ ਕਿ ਇਹਦੇ ਵਿੱਚ ਤੁਸੀਂ ਟਾਸਕ ਤਾਂ ਕੰਪਲੀਟ ਕਰਦੇ ਰਹਿੰਦੇ ਹੋ, ਤੁਹਾਡੇ ਤਿੰਨ ਚਾਰ ਟਾਸਕ ਕੰਪਲੀਟ ਹੋ ਜਾਣਗੇ, ਤੁਹਾਨੂੰ ਅੱਸੀ ਅੱਸੀ ਰੁਪਈਆਂ ਦਾ ਕਮਿਸ਼ਨ ਵੀ ਉਹਦੇ ਵਿੱਚ ਇਕੱਠਾ ਹੁੰਦਾ ਰਹੇਗਾ। ਪਰ ਹੌਲੀ ਹੌਲੀ ਕੀ ਹੋਏਗਾ ਨਾ ਕਿ ਉਹ ਜਿਹੜੇ ਆਰਡਰ ਹੋਣਗੇ ਉਹ ਵੱਡੇ ਹੁੰਦੇ ਤੁਰੇ ਜਾਣਗੇ।
ਅਤੇ ਫਿਰ ਜਿਹੜੀ ਤੁਹਾਡੀ ਉਹਦੇ ਵਿੱਚ ਮਨੀ ਹੋਊਗੀ, ਜਿਹੜੀ ਤੁਸੀਂ ਵਿਡਰਾਅ ਕਰਨੀ ਹੁੰਦੀ ਹੈ, ਉਹ ਸਾਰੀ ਦੀ ਸਾਰੀ ਮਨੀ ਉਹਨਾਂ ਆਰਡਰਸ ਦੇ ਵਿੱਚ ਲੱਗ ਜਾਇਆ ਕਰੂਗੀ। ਪਰ ਪ੍ਰੋਬਲਮ ਇੱਥੇ ਇਹ ਹੁੰਦੀ ਆ ਕਿ ਕੋਈ ਨਾ ਕੋਈ ਆਰਡਰ ਫਰੀਜ਼ ਹੋ ਜਾਂਦਾ, ਜਿਹਨੂੰ ਕਿ ਅਨਫਰੀਜ਼ ਹੋਣ ਲਈ ਦੋ ਤਿੰਨ ਦਿਨ ਦਾ ਸਮਾਂ ਲੱਗਦਾ, ਤੇ ਦੋ ਤਿੰਨ ਦਿਨ ਨਾਲੋਂ ਵੀ ਜ਼ਿਆਦਾ ਅਨਫਰੀਜ਼ ਉਦੋਂ ਹੁੰਦਾ ਜਦੋਂ ਤੁਸੀਂ ਇੱਕ ਹੋਰ ਆਰਡਰ ਲਾਉਂਦੇ ਹੋ। ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰਦੇ ਹੋ ਤਾਂ ਉਹ ਕਹਿੰਦੇ ਆ ਕਿ ਤੁਸੀਂ ਇੱਕ ਹੋਰ ਆਰਡਰ ਲਾਓ ਕੋਲੋਂ ਡਿਪੋਜ਼ਿਟ ਕਰਕੇ ਪੈਸਾ। ਜੇ ਪੰਜ ਸੌ ਦਾ ਆਰਡਰ ਹੈ ਜਾਂ ਅੱਠ ਸੌ ਦਾ ਆਰਡਰ ਹੈ ਤਾਂ ਕੋਲੋਂ ਡਿਪੋਜ਼ਿਟ ਕਰ ਦਿਓ, ਤੁਹਾਡੇ ਪਿਛਲੇ ਪੈਸੇ ਸੇਵ ਆ, ਤੁਸੀਂ ਥੋੜ੍ਹੇ ਜਿਹੇ ਹੋਰ ਪੈਸੇ ਲਾ ਕੇ ਨਵਾਂ ਆਰਡਰ ਕਰ ਦਿਓ। ਇਸ ਤਰ੍ਹਾਂ ਤੁਹਾਡਾ ਜਿਹੜਾ ਪਿਛਲਾ ਆਰਡਰ ਆ ਉਹ ਅਨਫਰੀਜ਼ ਹੋ ਜਾਏਗਾ, ਕੰਪਲੀਟ ਹੋ ਜਾਏਗਾ। ਇਸ ਤਰ੍ਹਾਂ ਹੁੰਦਾ ਵੀ ਆ। ਇਸ ਤਰ੍ਹਾਂ ਲੋਕਾਂ ਨੂੰ ਲੱਗਦਾ ਕਿ ਯਾਰ ਹਾਂ, ਕੰਮ ਤਾਂ ਜੈਨੂਅਨ ਆ, ਕਿਉਂਕਿ ਸਾਡੇ ਪਿਛਲੇ ਜਿਹੜੇ ਆਰਡਰ ਆ ਉਹ ਅਨਫਰੀਜ਼ ਹੋ ਚੁੱਕੇ ਆ। ਪਰ ਗੱਲ ਇਸ ਤਰ੍ਹਾਂ ਨਹੀਂ ਆ। ਤੁਹਾਡਾ ਕੋਈ ਨਾ ਕੋਈ ਆਰਡਰ ਹਰ ਵਕਤ ਫਰੀਜ਼ ਰਹੇਗਾ ਤੇ ਉਸ ਨੂੰ ਅਨਫਰੀਜ਼ ਕਰਨ ਲਈ ਤੁਹਾਨੂੰ ਕੋਲੋਂ ਪੈਸਾ ਪਾਉਣਾ ਪਵੇਗਾ। ਇਸ ਤਰ੍ਹਾਂ ਕਰ ਕਰਕੇ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਪੰਜ ਹਜ਼ਾਰ, ਦਸ ਹਜ਼ਾਰ, ਪੰਜਾਹ ਹਜ਼ਾਰ, ਇੱਥੋਂ ਤੱਕ ਕਿ ਇੱਕ ਇੱਕ ਲੱਖ ਰੁਪਈਆ ਵੀ ਉਡਾ ਦਿੱਤਾ ਤੇ ਲੋਕਾਂ ਨਾਲ ਹੋ ਗਿਆ ਫਰਾਡ। ਇਹ ਰੁਪਈਏ ਤੁਹਾਨੂੰ ਕਦੇ ਨਹੀਂ ਮਿਲਣੇ, ਕਦੇ ਵੀ ਤੁਸੀਂ ਇਹਦੇ ਵਿੱਚੋਂ ਵਿਡਰਾਅ ਨਹੀਂ ਕਰ ਸਕਦੇ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕਰ ਰਹੇ ਹੋ ਤਾਂ ਮੈਂ ਤੁਹਾਨੂੰ ਸਲਾਹ ਦਿਆਂਗਾ ਕਿ ਹੁਣੇ ਬੰਦ ਕਰ ਦਿਓ। ਅਗਰ ਤੁਹਾਨੂੰ ਕੋਈ ਸਲਾਹ ਦੇ ਰਿਹਾ ਕਿ ਮੇਰੇ ਨਾਲ ਜੁਆਇਨ ਕਰ ਲਾ ਤਾਂ ਬਿਲਕੁਲ ਨਾ ਕਰੋ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਇੱਕ ਬਹੁਤ ਵੱਡਾ ਫਰਾਡ ਚੱਲ ਰਿਹਾ, ਉਹ ਲੱਖਾਂ ਕਰੋੜਾਂ ਰੁਪਈਏ ਕਮਾ ਰਹੇ ਨੇ। ਤੇ ਇਹ ਜਿਹੜੀ ਜੌਬ ਆ ਨਾ, ਇਹ Meesho ਵੱਲੋਂ ਨਹੀਂ ਹੈ, ਇਹ ਕਿਸੇ ਦੁਆਰਾ ਫੇਕ ਜੌਬ ਬਣਾਈ ਗਈ ਆ। ਵੈਸੇ ਹੀ ਕਿਸੇ ਨੇ ਵੈਬਸਾਈਟਾਂ ਇਸ ਤਰ੍ਹਾਂ ਦੀਆਂ ਬਣਾ ਰੱਖੀਆਂ ਨੇ। ਇਹਦੇ ਵਿੱਚ Meesho ਦਾ ਵੀ ਕੋਈ ਹੱਥ ਨਹੀਂ ਹੈ, Meesho ਦੀ ਇਸ ਤਰ੍ਹਾਂ ਦੀ ਕੋਈ ਜੌਬ ਨਹੀਂ ਹੈ। ਤੇ ਤੁਹਾਡਾ ਆਪਣਾ ਪੈਸਾ ਤੁਸੀਂ ਬਚਾ ਲਓ। ਇਸ ਤਰ੍ਹਾਂ ਦੇ ਹੋਰ ਵੀ ਕਈ ਸਾਰੇ ਜੌਬ ਨੇ ਜਿਨ੍ਹਾਂ ਬਾਰੇ ਮੈਂ ਆਪਣੀਆਂ ਕੁਝ ਹੋਰ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗਾ। ਫਿਲਹਾਲ ਜੇ ਤੁਹਾਨੂੰ ਮੇਰੀ ਇਹ ਜਾਣਕਾਰੀ ਵਧੀਆ ਲੱਗੀ, ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਜੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੋ ਚੁੱਕਿਆ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਜੀ।